ਮੈਂ ਤੇ ਐਦਾਂ ਹੀ ਸੀ, ਐਦਾਂ ਹੀ ਹਾਂ ਔਰ ਐਦਾਂ ਹੀ ਰਹਾਂਗਾ।
ਮੁੱਖ ਮੰਤਰੀ ਦਾ ਦਾਅਵੇਦਾਰ ਆਪਣੇ ਆਪ ਨੂੰ ਮੰਨਦੇ ਹੋ?
ਦੇਖੋ, ਮੁੱਖ ਮੰਤਰੀ ਕੋਈ ਵੀ ਹੋ ਸਕਦਾ, ਪਰ ਜੇ ਪਾਰਟੀ ਮੈਨੂੰ ਬਣਾਏਗੀ, ਮੈਂ ਹਰਿਆਣਾ ਦੀ ਤਕਦੀਰ ਔਰ ਤਸਵੀਰ ਦੋਨੋਂ ਬਦਲ ਦਿਆਂਗਾ।
ਭੁਪਿੰਦਰ ਹੁੱਡਾ ਤਾਂ ਕਹਿੰਦੇ ਕਿ ਲੁੱਟਿਆ bjp ਨੇ ਤਾਂ ਕਾਂਗਰਸ ਹਰਿਆਣੇ 'ਚ।
ਭੁਪਿੰਦਰ ਸਿੰਘ ਹੁੱਡਾ ਨਾਲੋਂ ਵੀ ਵੱਡਾ ਲੁਟੇਰਾ ਹੈ ਕੋਈ ਹਿੰਦੁਸਤਾਨ ਦੇ ਵਿੱਚ? ਕਦੋਂ ਅੰਦਰ ਚਲਾ ਜਾਏ ਪਤਾ ਨਹੀਂ ਹੈ।
ਹੂੰ
ਗਰੰਟੀ ਦੇ ਰਿਹਾ ਸਾਰੇ ਹਰਿਆਣਾ ਦੀ।
ਹੂੰ
ਅਰੇ ਤੇਰਾ ਆਪਣਾ ਨਹੀਂ ਪਤਾ, ਤੇਰੀ ਆਪਣੀ ਨਹੀਂ ਗਰੰਟੀ।
ਉਹ ਕਹਿੰਦੇ ਤੁਹਾਡੇ ਰਾਜ 'ਚ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਾਲਾਂ ਆ ਰਹੀਆਂ ਨੇ ਕਾਰੋਬਾਰੀਆਂ ਨੂੰ।
ਕਿੰਨੇ ਮੰਗੀ?
ਹਰਿਆਣੇ ਦੇ ਵਿੱਚ ਡਰੱਗ ਨਹੀਂ ਹੈ, ਬੰਦ ਹੈ ਇਸ ਸਮੇਂ, ਬਿਲਕੁਲ ਨਹੀਂ ਹੈ।
ਨਹੀਂ ਨਹੀਂ, ਅਸੀਂ ਰੋਕ ਰਹੇ ਆ।
ਇਹ ਵੀ ਕਿਹਾ ਜਾਂਦਾ ਕਿ anil vij ਦਾ 36 ਦਾ ਅੰਕੜਾ ਰਿਹਾ ਦੋਵੇਂ ਮੁੱਖ ਮੰਤਰੀਆਂ ਦੇ ਨਾਲ, ਇਹ ਕਿਉਂ ਚਰਚਾ ਚੱਲੀ ਹੈ?
ਮਨੋਹਰ ਲਾਲ ਜੀ ਤਾਂ 3 ਦਿਨ ਪਹਿਲੇ ਮੇਰੇ ਇੱਥੇ ਵੀ ਆਏ ਦੇ ਸੀ।
ਤੁਸੀਂ ਮੰਨਦੇ ਹੋ ਉਹਨਾਂ ਨੂੰ ਕਿਸਾਨ? ਤੁਹਾਡੇ ਲੀਡਰ ਤਾਂ ਉਹਨਾਂ ਨੂੰ ਕਹਿੰਦੇ ਨੇ ਵੀ ਕਿਸਾਨ ਹੀ ਨਹੀਂ ਹੈ, ਉਹ ਤਾਂ ਮਖੌਟਾ ਪਾ ਕੇ ਬੈਠੇ ਨੇ।
ਦੇਖੋ, ਐਸਾ ਹੈ, ਮੈਂ ਤੇ ਕੋਈ ਜਾ ਕੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਨਹੀਂ।
ਮਹਿਲਾਵਾਂ ਨੂੰ 2000 ਰੁਪਇਆ, 500 ਰੁਪਇਆ ਸਿਲੰਡਰ ਦੇਣ ਦਾ ਵਾਅਦਾ ਕਰ ਰਹੀ ਹੈ ਕਾਂਗਰਸ, ਲੱਗਦਾ ਕੋਈ ਫਾਇਦਾ ਹੋਏਗਾ ਕਾਂਗਰਸ ਨੂੰ?
ਕਾਂਗਰਸ ਨੇ ਜਿਹੜਾ ਮੈਨੀਫੈਸਟੋ ਜਾਰੀ ਕੀਤਾ, ਇਹ ਉਹੀ ਹੈ ਜਦੋਂ ਹਿਮਾਚਲ 'ਚ ਇਲੈਕਸ਼ਨ ਹੋਏ ਸੀ ਇਹਨਾਂ ਨੇ ਕੀਤਾ।
ਉਹੀ ਚੱਕ ਲਿਆਂਦਾ।
ਸਰਕਾਰ ਉਹੀ ਚੱਕ ਲਿਆਂਦਾ, ਸਰਕਾਰ ਬਣ ਗਈ, ਹਾਲਤ ਦੇਖ ਲਓ।
ਕਾਂਗਰਸ ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਹਰਿਆਣਾ, bjp ਨੇ ਭ੍ਰਿਸ਼ਟਾਚਾਰ ਨੂੰ ਬੜਾਵਾ ਦਿੱਤਾ।
ਹਰਿਆਣਾ ਦੇਸ਼ ਦਾ ਪਹਿਲਾ ਰਾਜ ਹੈ ਜਿਹੜਾ ਸਾਰੀਆਂ ਫਸਲਾਂ ਤੇ ਐਮਐਸਪੀ ਦਿੰਦਾ। ਅਸੀਂ 24 ਫਸਲਾਂ ਤੇ ਐਮਐਸਪੀ ਦਿੰਦੇ ਹਾਂ।
ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਅਖਾੜਾ ਜਿਹੜਾ ਉਹ ਭਖਿਆ ਹੋਇਆ। 5 ਅਕਤੂਬਰ ਨੂੰ ਹਰਿਆਣਾ ਦੇ ਵਿੱਚ VOTING ਹੋਣੀ ਆ, ਉਸ ਤੋਂ ਪਹਿਲਾਂ ਹੀ ਸਿਆਸੀ ਲੀਡਰਾਂ ਦੇ ਜਿਹੜੇ ਬਿਆਨ ਨੇ ਉਹ ਤਿੱਖੇ ਹੁੰਦੇ ਜਾ ਰਹੇ ਨੇ। ਸਾਡੇ ਨਾਲ ਸਾਬਕਾ ਗ੍ਰਹਿ ਮੰਤਰੀ anil vij ਮੌਜੂਦ ਨੇ, ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਨੇ। ਹਰਿਆਣਾ ਦੇ ਵਿੱਚ bjp ਹੈਟ੍ਰਿਕ ਲਗਾਉਣ ਦੀ ਤਿਆਰੀ ਕਰ ਚੁੱਕੀ ਆ। ਬਹੁਤ ਬਹੁਤ ਸਵਾਗਤ ਹੈ ਜੀ rozana spokesman ਤੇ। ਵਿਜ ਸਾਹਿਬ, ਦੁਬਾਰੇ ਫੇਰ ਇੱਕ ਵਾਰ ਚੋਣ ਮੈਦਾਨ ਦੇ ਵਿੱਚੋਂ ਕਿਹੜੇ-ਕਿਹੜੇ ਕੰਮ ਕੀਤੇ ਨੇ ਪਿਛਲੇ 5 ਸਾਲ ਦੇ ਵਿੱਚ ਕਿ ਜਨਤਾ ਤੁਹਾਨੂੰ ਦੁਬਾਰਾ ਵੋਟ ਦੇਵੇ?
ਮੈਂ
ਹੂੰ
ਇੱਥੇ ਕੰਮ ਹੀ ਮੈਂ ਕੀਤਾ,
ਹੂੰ
ਕਿਸੇ ਹੋਰ ਨੇ ਤੇ ਇੱਟ ਨਹੀਂ ਲਾਈ।
ਹੂੰ
ਇਹ ਜਿਹੜੀ ਅਸਲੀ ਨਕਲੀ ਕਾਂਗਰਸ ਮੇਰੇ ਮੁਕਾਬਲੇ ਚੁਣਾਵ ਲੜ ਰਹੀ ਹੈ,
ਹੂੰ
ਉਹਨਾਂ ਦਾ 50-50 ਸਾਲ ਰਾਜ ਰਿਹਾ ਇੱਥੇ, ਇੱਕ ਇੱਟ ਨਹੀਂ ਲਵਾਈ।
ਹੂੰ
ਉਹਦੇ ਬਦਲੇ ਸਰਕਾਰੀ ਕਾਲਜ ਮੈਂ ਬਣਾ ਕੇ ਦਿੱਤਾ, ਬੱਸ ਸਟੈਂਡ ਮੈਂ ਬਣਾ ਕੇ ਦਿੱਤਾ, ਨਹਿਰੀ ਪਾਣੀ ਅੰਬਾਲਾ ਛਾਵਨੀ ਵਾਸਤੇ ਮੈਂ ਲੈ ਕੇ ਆਇਆ, ਅਨਾਜ ਮੰਡੀ ਮੈਂ ਬਣਾ ਕੇ ਦਿੱਤੀ, ਸ਼ਹੀਦੀ ਸਮਾਰਕ 550 ਕਰੋੜ ਰੁਪਏ ਦਾ ਮੈਂ ਬਣਾ ਕੇ ਦੇ ਰਿਹਾ, ਸਾਇੰਸ ਮਿਊਜ਼ੀਅਮ ਮੈਂ ਬਣਾ ਕੇ ਦੇ ਰਿਹਾ, ਅੰਬਾਲਾ ਛਾਉਣੀ ਨੂੰ ਸਬ ਡਿਵੀਜ਼ਨ ਮੈਂ ਬਣਾ ਕੇ ਦਿੱਤਾ ਹੈ, ਸਬ ਡਿਵੀਜ਼ਨ ਨਹੀਂ ਸੀ।
ਹੂੰ ਹੂੰ
ਸਾਰੇ ਸਰਕਾਰੀ ਦਫ਼ਤਰ ਦੂਰ ਦੂਰ ਤੱਕ ਫੈਲੇ ਦੇ ਸੀ। ਮੈਂ ਬਹੁ ਮੰਜ਼ਲਾ ਬਿਲਡਿੰਗ ਬਣਾ ਕੇ SDM ਦੇ ਦਫ਼ਤਰ 'ਚ ਸਾਰੇ ਸਰਕਾਰੀ ਦਫ਼ਤਰ ਇੱਕ ਥਾਂ ਤੇ ਲਿਆਤੇ।
ਜੀ।
ਬੈਂਕ ਜਗ੍ਹਾ ਜਗ੍ਹਾ ਫੈਲੇ ਦੇ ਨੇ, ਹਰ ਥਾਂ ਤੇ ਉਹ ਟ੍ਰੈਫਿਕ ਨੂੰ ਜਾਮ ਕਰਦੇ ਨੇ। ਸਾਰੇ ਬੈਂਕਾਂ ਵਾਸਤੇ ਗਾਂਧੀ ਗਰਾਊਂਡ 'ਚ ਬੈਂਕ ਸਕੁਅਰ ਬਣਾ ਕੇ ਦੇ ਰਿਹਾ। ਫਾਇਰ ਬ੍ਰਿਗੇਡ ਦੀ ਬਿਲਡਿੰਗ ਟੁੱਟ ਗਈ ਸੀ, ਉਹ ਬਣਾ ਕੇ ਦੇ ਰਿਹਾ। ਸਾਡਾ ਹਸਪਤਾਲ ਅੰਬਾਲਾ ਛਾਣੀ ਦਾ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਦਾ ਹਸਪਤਾਲ ਸੀ, ਖੈਰਾਤੀ ਹਸਪਤਾਲ ਕਹਿੰਦੇ ਸੀ ਉਹਨੂੰ। ਇਹ ਕਦੀ ਮਾਂ ਦੇ ਪੁੱਤਾਂ ਨੇ ਉੱਥੇ ਕਦੀ ਇੱਕ ਇੱਟ ਨਹੀਂ ਲਾਈ। ਇਹ ਜਿਹੜੇ ਖੜੇ ਨੇ ਇਹਨਾਂ ਦੀਆਂ ਪਾਰਟੀਆਂ ਨੇ, ਮੈਂ ਉਹ ਗਿਰਾ ਕੇ ਹਰਿਆਣੇ ਦਾ ਸਾਰਿਆਂ ਨਾਲੋਂ ਵਧੀਆ ਹਸਪਤਾਲ ਬਣਾ ਕੇ ਦਿੱਤਾ। ਮੈਂ ਕੈਂਸਰ ਹਸਪਤਾਲ ਬਣਾ ਕੇ ਦਿੱਤਾ। ਮੈਂ ਹੋਮਿਓਪੈਥਿਕ ਕਾਲਜ ਬਣਾ ਕੇ ਦੇ ਰਿਹਾ। ਮੈਂ ਡਾਕਟਰਾਂ ਦੇ ਰੈਜ਼ੀਡੈਂਸ ਬਣਾ ਕੇ ਦਿੱਤੇ ਆ। ਮੈਂ ਟਾਂਗਰੀ ਨਦੀ ਹੈ ਇੱਥੇ, ਬਰਸਾਤੀ ਨਦੀ ਹੈ, ਹਰ ਸਾਲ ਉਹਦਾ ਪਾਣੀ ਸ਼ਹਿਰ ਚ ਆਉਂਦਾ ਸੀ। ਮੈਂ ਉਹਦਾ ਬੰਨ ਬਣਾ ਕੇ ਉੱਤੇ ਸੜਕ ਬਣਵਾਤੀ 8 ਕਿਲੋਮੀਟਰ ਲੰਬੀ। ਪਾਣੀ ਨੂੰ ਵੀ ਰੋਕਦੀ ਹੈ, ਲੋਕਾਂ ਦੇ ਆਉਣ ਜਾਣ ਦੇ ਕੰਮ ਵੀ ਆ ਰਹੀ ਹੈ। ਮੈਂ ਸਨ 2000 ਦੇ ਵਿੱਚ ਸਾਹਾ ਗਰੋਥ ਸੈਂਟਰ ਬਣਵਾ ਕੇ ਦਿੱਤਾ ਸੀ। ਜਾਣ ਵਾਲੀ ਸੜਕ ਨਹੀਂ ਸੀ, ਮੈਂ ਚਾਰ ਮਾਰਗੀ ਸੜਕ ਬਣਵਾਤੀ। ਮੈਂ ਅੰਬਾਲਾ ਦੇ ਵਿੱਚ ਹੈਵੀ ਟ੍ਰੈਫਿਕ ਨਾ ਆਏ, ਟਰਾਲੇ ਨਾ ਆਏ, ਵੱਡੇ ਵੱਡੇ ਟੈਂਕਰ ਨਾ ਆਉਣ, ਮੈਂ ਅੰਬਾਲਾ ਦੇ ਚਾਰੋਂ ਤਰਫ ਰਿੰਗ ਰੋਡ 6 ਲੇਨ ਦੀ ਬਣਾ ਕੇ ਦੇ ਰਿਹਾ। ਅੰਬਾਲਾ ਤੋਂ ਦਿੱਲੀ ਜਾਣ ਵਾਸਤੇ ਇੱਕੋ ਹੀ ਸੜਕ ਸੀ, GT road, ਬਹੁਤ ਟ੍ਰੈਫਿਕ ਹੋ ਗਿਆ। ਮੈਂ ਦੂਜੀ ਸੜਕ ਬਣਾ ਕੇ ਦੇ ਰਿਹਾ ਅੰਬਾਲਾ ਤੋਂ ਦਿੱਲੀ ਤੱਕ ਵਾਇਆ ਸ਼ਾਮਲੀ, 6 ਲੇਨ ਦੀ ਬਣਾ ਕੇ ਦੇ ਰਿਹਾ। ਘੰਟਾ ਘੱਟ ਲੱਗੇਗਾ ਦਿੱਲੀ ਜਾਣ ਵਾਸਤੇ। ਪੌਂਟਾ ਸਾਹਿਬ ਵਿੱਚ ਜਦੋਂ ਹਿਮਾਚਲ ਦੀ, ਉੱਤਰਾਖੰਡ ਦੀ ਸਰਕਾਰ ਨੇ ਟੈਕਸ ਰਿਬੇਟ ਦਿੱਤਾ ਸੀ, ਬਹੁਤ ਇੰਡਸਟਰੀ ਲੱਗੀ ਸੀ ਉੱਥੇ, ਪਰ ਜਾਣ ਵਾਸਤੇ ਸੜਕ ਨਹੀਂ ਸੀ। ਮੈਂ ਚਾਰ ਮਾਰਗੀ ਸੜਕ ਬਣਾ ਕੇ ਦੇ ਰਿਹਾ ਉੱਥੋਂ ਵਾਸਤੇ। ਚੰਡੀਗੜ੍ਹ ਜਾਣ ਵੇਲੇ ਪਸੀਨੇ ਛੁੱਟ ਜਾਂਦੇ ਨੇ, ਇੰਨਾ ਰਸ਼ ਹੈ ਸੜਕ ਤੇ। ਮੈਂ ਅੰਬਾਲਾ ਤੋਂ ਚੰਡੀਗੜ੍ਹ ਤੱਕ ਇੱਕ ਹੋਰ ਸੜਕ ਬਣਾ ਕੇ ਦੇ ਰਿਹਾ। ਮੈਂ ਇੱਥੇ ਫੀਫਾ ਅਪਰੂਵਡ ਅੰਤਰਰਾਸ਼ਟਰੀ ਸਤਰ ਦਾ ਫੁੱਟਬਾਲ ਸਟੇਡੀਅਮ ਬਣਾ ਕੇ ਦਿੱਤਾ। ਮੈਂ ਆਲ ਵੈਦਰ ਸਵਿਮਿੰਗ ਪੂਲ ਬਣਾ ਕੇ ਦਿੱਤਾ। ਮੈਂ ਜਿਮਨਾਸਟਿਕ ਹਾਲ ਨੂੰ ਅੰਤਰਰਾਸ਼ਟਰੀ ਸਤਰ ਦਾ ਕਰਾ ਕੇ ਦਿੱਤਾ। ਮੈਂ ਇੱਕ ਸ਼ੂਟਿੰਗ ਰੇਂਜ ਬਣਾ ਕੇ ਦਿੱਤੀ ਸੀ। ਅੰਬਾਲੇ ਦਾ ਇੱਕ ਬੱਚਾ ਉੱਥੇ ਪ੍ਰੈਕਟਿਸ ਕਰਕੇ ਇਸ ਵਾਰ ਪੈਰਿਸ ਤੋਂ ਓਲੰਪਿਕ ਤੋਂ ਮੈਡਲ ਲੈ ਕੇ ਆਇਆ। ਬੈਡਮਿੰਟਨ ਹਾਲ ਮੈਂ ਬਣਾ ਕੇ ਦਿੱਤਾ, ਯੋਗਸ਼ਾਲਾ ਮੈਂ ਬਣਾ ਕੇ ਦਿੱਤੀਆਂ। ਮੈਂ ਆਪਣੇ ਹਲਕੇ ਦੇ ਲੋਕਾਂ ਵਾਸਤੇ ਉਹ ਸੁੱਖ ਦੁੱਖ ਦੇ ਆਪਣੇ ਕੰਮ ਧਾਰਮਿਕ, ਸਮਾਜਿਕ, ਪਰਿਵਾਰਿਕ ਆਪਣੇ ਘਰ ਦੇ ਨੇੜੇ ਕਰ ਸਕਣ, ਮੈਂ ਆਪਣੇ ਹਲਕੇ 'ਚ 150 ਧਰਮਸ਼ਾਲਾਵਾਂ ਬਣਾ ਕੇ ਦਿੱਤੀਆਂ। ਇੱਥੇ ਸ਼ਹਿਰ ਦੇ ਵਿੱਚੋਂ ਵਿੱਚ ਇੱਕ ਜ਼ਮੀਨ ਸੀ, Congress ਦੇ ਨੇਤਾਵਾਂ ਨੇ ਆਪਣੇ ਨਾਂ ਕਰਾ ਲਈ ਸੀ ਸਾਰੀ ਦੀ ਸਾਰੀ। ਮੈਂ ਲੜ ਕੇ, ਅੰਦੋਲਨ ਕਰਕੇ, ਹਾਈ ਕੋਰਟ ਤੋਂ ਲੜ ਕੇ ਇਹਨਾਂ ਦੇ ਜਬੜੇ ਚੋਂ ਜ਼ਮੀਨ ਖਿੱਚੀ ਹੈ। ਉਹ ਜ਼ਮੀਨ ਖਿੱਚ ਕੇ ਮੈਂ ਹਰਿਆਣਾ ਦਾ ਸਭ ਨਾਲੋਂ ਵਧੀਆ ਉੱਥੇ ਪਾਰਕ ਬਣਾ ਦਿੱਤਾ। ਮੈਂ ਅੰਬਾਲਾ 'ਚ ਹਵਾਈ ਅੱਡਾ ਬਣਾ ਦਿੱਤਾ। ਜੇ ਇੱਕ ਹਫਤਾ ਇਲੈਕਸ਼ਨ ਲੇਟ ਸ਼ੁਰੂ ਹੁੰਦੇ, ਉੱਥੋਂ ਹੁਣ ਤੱਕ ਨੂੰ ਉਡਾਨਾਂ ਹੋ ਰਹੀਆਂ ਹੋਣੀਆਂ ਸੀ। ਮੈਂ ਸ਼ਹਿਰ ਦੇ ਪਾਣੀ ਦੇ ਨਿਕਾਸੀ ਦੇ ਦੋ ਨਾਲੇ ਸੀ, ਕੱਚੇ ਨਾਲੇ ਸੀ, ਅੰਗਰੇਜ਼ਾਂ ਨੇ ਬਣਾਏ ਸੀ, ਮੈਂ ਉਹ ਕੰਕਰੀਟ ਦੇ ਬਣਾ ਦਿੱਤੇ ਤੁਹਾਨੂੰ। ਤੇ ਕੰਮ ਬਹੁਤ ਕੀਤੇ, ਕੋਈ ਗਲੀ, ਕੋਈ ਮੁਹੱਲਾ, ਕੋਈ ਪਿੰਡ ਐਸਾ ਨਹੀਂ ਜਿਹਦੇ 'ਚ ਮੈਂ ਨਾ ਕੰਮ ਕੀਤਾ ਹੋਵੇ।
ਜਿੰਨੇ ਤੁਸੀਂ ਕੰਮ ਗਿਣਿਆ ਰਹੇ ਹੋ, ਕੰਮ ਤਾਂ ਤੁਸੀਂ ਬਹੁਤ ਜ਼ਿਆਦਾ ਗਿਣਿਆ, ਤੇ Congress ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਹਰਿਆਣਾ, bjp ਨੇ ਭ੍ਰਿਸ਼ਟਾਚਾਰ ਨੂੰ ਬੜਾਵਾ ਦਿੱਤਾ।
ਕੀ ਭ੍ਰਿਸ਼ਟਾਚਾਰ ਕੀਤਾ? ਇਹ ਤੁਹਾਡੇ ਟਾਈਮ ਵਿੱਚ ਹੁੰਦਾ ਸੀ, ਸਾਡੇ ਟਾਈਮ 'ਚ ਨਹੀਂ ਹੁੰਦਾ। ਕਿਹੜਾ ਭ੍ਰਿਸ਼ਟਾਚਾਰ ਕੀਤਾ?
ਭੁਪਿੰਦਰ ਹੁੱਡਾ ਤਾਂ ਕਹਿੰਦੇ ਕਿ ਲੁੱਟਿਆ bjp ਨੇ ਤਾਂ Congress ਪੰਜਾਬ ਦੇ ਵਿੱਚ, ਹਰਿਆਣੇ 'ਚ ਮਾਫ ਕਰਨਾ।
ਭੁਪਿੰਦਰ ਸਿੰਘ ਹੁੱਡਾ ਨਾਲੋਂ ਵੀ ਵੱਡਾ ਲੁਟੇਰਾ ਹੈ ਕੋਈ ਹਿੰਦੁਸਤਾਨ ਦੇ ਵਿੱਚ? ਇਹਨੇ 10 ਸਾਲ ਜਦੋਂ ਰਾਜ ਕੀਤਾ, ਸੈਕਸ਼ਨ 4 ਔਰ ਸੈਕਸ਼ਨ 6 ਲੈਂਡ ਐਕਵੀਜ਼ੀਸ਼ਨ ਐਕਟ ਦਾ ਲਾ ਲਾ ਕੇ ਕਿਸਾਨਾਂ ਨੂੰ ਡਰਾ ਡਰਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਬਿਲਡਰ ਮਾਫੀਆ ਨੂੰ ਦਵਾਤੀਆਂ। ਕੇਸ ਚੱਲ ਰਹੇ ਨੇ ਸਾਰਿਆਂ ਤੇ, ਕਰਪਸ਼ਨ ਦੇ ਕੇਸ ਚੱਲ ਰਹੇ ਹੁੱਡਾ ਤੇ, ਕਦੋਂ ਅੰਦਰ ਚਲਾ ਜਾਏ ਪਤਾ ਨਹੀਂ ਹੈ। ਗਰੰਟੀ ਦੇ ਰਿਹਾ ਸਾਰੇ ਹਰਿਆਣਾ ਦੀ। ਅਰੇ ਤੇਰਾ ਆਪਣਾ ਨਹੀਂ ਪਤਾ, ਤੇਰੀ ਆਪਣੀ ਨਹੀਂ ਗਰੰਟੀ।
ਉਹ ਕਹਿੰਦੇ ਤੁਹਾਡੇ ਰਾਜ 'ਚ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਾਲਾਂ ਆ ਰਹੀਆਂ ਨੇ ਕਾਰੋਬਾਰੀਆਂ ਨੂੰ।
ਕਿੰਨੇ ਮੰਗੀ ਦੱਸੋ, ਕਿੰਨੇ ਮੰਗੀ? ਕਿੰਨੇ ਮੰਗੀ? ਔਰ ਜੇ ਮੰਗੀ ਤੇ ਕਿਹਦੇ ਖਿਲਾਫ ਕਾਰਵਾਈ ਨਹੀਂ ਹੋਈ? ਤੁਹਾਡੇ ਗੁੰਡੇ ਤਾਂ ਹੁਣ ਵੀ ਘੁੰਮ ਰਹੇ ਨੇ,
ਪਾਲੇ ਹੋਏ ਨੇ ਉਹਨਾਂ ਨੇ, ਰੱਖੇ ਹੋਏ ਨੇ ਉਹਨਾਂ ਨੇ।
ਇਹਨਾਂ ਦਾ ਤੇ ਇਤਿਹਾਸ ਪੁਰਾਣਾ।
ਮੁੱਖ ਮੰਤਰੀ ਦਾ ਦਾਅਵੇਦਾਰ ਆਪਣੇ ਆਪ ਨੂੰ ਮੰਨਦੇ ਹੋ?
ਦੇਖੋ, ਮੁੱਖ ਮੰਤਰੀ ਕੋਈ ਵੀ ਹੋ ਸਕਦਾ, ਹਾਈ ਕਮਾਂਡ ਕਿਸੇ ਨੂੰ ਵੀ ਬਣਾ ਸਕਦੀ ਆ, ਜਿਹਨੂੰ ਚਾਹੇ ਉਹਨੂੰ ਬਣਾ ਸਕਦੀ ਆ।
ਆਪਣੇ ਆਪ ਨੂੰ ਤੁਸੀਂ ਮੰਨਦੇ ਹੋ?
ਮੈਂ ਅੱਜ ਤੱਕ ਪਾਰਟੀ ਤੋਂ ਕਦੇ ਕੁਝ ਮੰਗਿਆ ਨਹੀਂ, ਪਰ ਜੇ ਪਾਰਟੀ ਮੈਨੂੰ ਬਣਾਏਗੀ, ਮੈਂ ਹਰਿਆਣਾ ਦੀ ਤਕਦੀਰ ਔਰ ਤਸਵੀਰ ਦੋਨੋਂ ਬਦਲ ਦਿਆਂਗਾ। anil vij ਮੇਰਾ ਨਾਮ, ਸਾਰਾ ਹਰਿਆਣਾ ਜਾਣਦਾ।
ਕੁਝ ਵੀ ਅੱਜ ਵੀ ਰਿਪੋਰਟਾਂ ਦੇ ਵਿੱਚ ਚਰਚਾ, ਤੁਸੀਂ ਨੇ ਬਿਆਨ ਵੀ ਦਿੱਤਾ, ਇਹ ਵੀ ਗੱਲ ਚੱਲੀ ਸੀ ਕਿ anil vij ਮੁੱਖ ਮੰਤਰੀ ਨਹੀਂ ਬਣਨਾ ਚਾਹੁੰਦੇ, ਜਦੋਂ ਪਹਿਲਾਂ ਮੁੱਖ ਮੰਤਰੀ ਬਦਲਿਆ ਗਿਆ।
ਨਹੀਂ, ਮੈਂ ਉਸੇ ਗੱਲ ਦਾ ਜਵਾਬ ਦਿੱਤਾ। ਇੱਕ ਪ੍ਰਚਾਰ ਕੀਤਾ ਗਿਆ ਲੋਕਾਂ ਨੇ ਜਦੋਂ ਮੁੱਖ ਮੰਤਰੀ ਬਦਲੇ ਹੁਣ ਸਾਡੇ ਹਰਿਆਣੇ ਦੇ, ਹਰਿਆਣੇ 'ਚ ਬਹੁਤ ਸਾਰੇ ਲੋਕ ਆਪਣੀ ਆਪਣੀ ਰਾਏ ਰੱਖਦੇ ਨੇ। ਉਹਨਾਂ ਨੇ ਕਿਹਾ ਵੀ anil vij ਕਿਉਂ ਨਹੀਂ, ਤੇ ਕੁਝ ਲੋਕਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ anil vij ਤਾਂ ਬਣਨਾ ਨਹੀਂ ਚਾਹੁੰਦਾ। ਤੇ ਮੈਂ ਤਾਂ ਹੀ ਇਹ ਗੱਲ ਚੁੱਕੀ, ਨਹੀਂ ਤਾਂ ਮੈਂ ਅੱਜ ਤੱਕ ਗੱਲ ਨਹੀਂ ਚੁੱਕੀ। ਮੈਂ ਜਦੋਂ 2014 ਸਰਕਾਰ ਬਣੀ, ਉਦੋਂ ਵੀ ਮੈਂ ਸੀਨੀਅਰ ਮੋਸਟ ਸੀ, ਮੈਂ ਉਦੋਂ ਵੀ ਨਹੀਂ ਚੁੱਕੀ, ਮੈਂ ਹੁਣ ਵੀ ਨਹੀਂ ਚੁੱਕੀ ਜਦੋਂ ਨਾਇਬ ਸੈਣੀ ਨੂੰ ਬਣਾਇਆ।
ਪਰ ਲੋਕਾਂ ਨੇ ਜਦੋਂ ਇਹ ਗੱਲ ਪੁੱਛੀ, ਲੋਕੀ ਆ ਕੇ ਮੈਨੂੰ ਮਿਲੇ ਕਿ ਵੀ ਤੁਸੀਂ ਇਨਕਾਰ ਕਿਉਂ ਕਰਦੇ ਹੋ? ਉਹ ਜੇ ਬਣਾਉਂਦੇ ਰਹੇ ਤਾਂ ਬਣਾਉਣ, ਮੰਗੋ ਨਾ, ਤੁਸੀਂ ਇਨਕਾਰ ਕਿਉਂ ਕਰਦੇ ਹੋ? ਤੇ ਤਾਂ ਮੈਂ ਗੱਲ ਇਹ ਮੂੰਹੋਂ ਕੱਢੀ ਕਿ ਵੀ
ਜੇ ਹੁਣ ਪਾਰਟੀ ਤੁਹਾਨੂੰ ਬਣਾਉਂਦੀ ਹੈ, ਤਿਆਰ ਹੋ ਬਣਨ ਨੂੰ?
ਮੈਂ ਤਾਂ ਕਹਿਤਾ, ਜੇ ਪਾਰਟੀ, ਮੈਂ ਅੱਜ ਤੱਕ ਪਾਰਟੀ ਦਾ ਕੋਈ ਵੀ ਕਹਿਣਾ ਨਹੀਂ ਮੋੜਿਆ।
ਹੂੰ
ਜਿੱਥੇ ਜਿੱਥੇ ਪਾਰਟੀ ਨੇ ਡਿਊਟੀ ਲਾਈ ਮੈਂ ਕੀਤੀ ਹੈ, ਸਰ ਧੜ ਦੀ ਬਾਜੀ ਲਾ ਕੇ ਵੀ ਕੀਤੀ ਹੈ।
ਹੂੰ ਹੂੰ
ਤੇ ਜੇ ਪਾਰਟੀ ਮੈਨੂੰ ਬਣਾਏਗੀ, ਮੈਂ ਹਰਿਆਣੇ ਦੀ ਤਕਦੀਰ ਤਸਵੀਰ ਦੋਨੋਂ ਬਦਲ ਦਿਆਂਗਾ।
ਇਹ ਵੀ ਕਿਹਾ ਜਾਂਦਾ ਕਿ anil vij ਦਾ 36 ਦਾ ਅੰਕੜਾ ਰਿਹਾ ਦੋਵੇਂ ਮੁੱਖ ਮੰਤਰੀਆਂ ਦੇ ਨਾਲ, ਇਹ ਕਿਉਂ ਚਰਚਾ ਚੱਲੀ ਹੈ?
ਦੇਖੋ, ਹੁਣ ਲੋਕਾਂ ਕੋਲ ਕਹਿਣ ਵਾਸਤੇ ਗੱਲ ਤਾਂ ਕੋਈ ਹੈ ਨਹੀਂ।
ਹੂੰ
ਮਨੋਹਰ ਲਾਲ ਜੀ ਤਾਂ 3 ਦਿਨ ਪਹਿਲੇ ਮੇਰੇ ਇੱਥੇ ਵੀ ਆਏ ਦੇ ਸੀ।
ਹੂੰ
ਅੱਛੀ ਤਰ੍ਹਾਂ ਨਾਲ ਗਲੇ ਮਿਲਨੇ ਆ ਅਸੀਂ ਜਦੋਂ ਮਿਲਦੇ ਨੇ, ਉਹ ਦੋਸਤ ਹੈ ਮੇਰੇ।
ਹੂੰ
ਔਰ ਲੋਕਾਂ ਨੂੰ ਹੁਣ ਜਿਨ੍ਹਾਂ ਨੇ ਕਦੇ ਕੰਮ ਹੀ ਨਹੀਂ ਕਰਨਾ, ਉਹਨਾਂ ਨੇ ਤਾਂ ਖਾਲੀ ਗੱਲਾਂ ਹੀ ਮਾਰਨੀਆਂ, ਮਾਰੀ ਜਾਂਦੇ ਗੱਲਾਂ।
ਹੂੰ ਹੂੰ ਸੈਣੀ ਸਰਕਾਰ 'ਚ anil vij ਕਿਉਂ ਮੰਤਰੀ ਮੰਡਲ ਦੇ ਵਿੱਚ ਨਹੀਂ ਗਏ? ਕਿਉਂ ਨਹੀਂ ਵਿਭਾਗ ਦਿੱਤਾ ਵੀ ਜਾ ਰਿਹਾ ਸੀ, ਕਿਉਂ ਨਹੀਂ ਲਿਆ ਗਿਆ?
ਇਸ ਤਰ੍ਹਾਂ ਨਹੀਂ ਲਿਆ। ਮੈਂ ਉਸ ਤੋਂ ਪਹਿਲੇ ਵੀ ਮਨੋਹਰ ਲਾਲ ਜੀ ਨੂੰ ਵੀ 3-4 ਵਾਰੀ ਕਹਿ ਚੁੱਕਾ ਸੀ ਕਿ ਮੈਂ ਮੰਤਰੀ ਪਦ ਛੱਡ ਕੇ ਬਤੌਰ MLA party ਦੀ ਸੇਵਾ ਕਰਾਂਗਾ, ਮੈਂ ਆਪਣੇ ਹਲਕੇ 'ਚ ਜ਼ਿਆਦਾ ਟਾਈਮ ਲਾਉਣਾ ਚਾਹੁੰਦਾ।
ਹੂੰ ਹੂੰ
ਤੇ ਉਹ ਮੰਨਦੇ ਨਹੀਂ ਸੀ, ਹੱਸ ਕੇ ਟਾਲ ਦਿੰਦੇ ਸੀ।
ਹੂੰ
ਹੁਣ ਜਦੋਂ ਦੁਬਾਰਾ ਨਵੇਂ ਸਿਰੇ ਤੋਂ ਕੈਬਨਿਟ ਬਣਨ ਲੱਗੀ ਤੇ ਮੈਂ ਕਿਹਾ ਵੀ ਮੈਂ ਨਹੀਂ ਬਣਨਾ, ਮੈਂ ਤੇ ਐਡੇ ਐਡੇ ਵੱਡੇ ਪ੍ਰੋਜੈਕਟ ਮੈਂ ਆਪਣੇ ਹਲਕੇ ਵਾਸਤੇ ਮਨਜ਼ੂਰ ਕਰਾਏ, ਮੈਂ ਤੇ ਉਹਨਾਂ ਤੇ ਟਾਈਮ ਲਾਉਣਾ ਚਾਹੁੰਦਾ, ਤੇ ਤਾਂ ਮੈਂ
ਹੂੰ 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 ਮਹਿਲਾਵਾਂ ਨੂੰ 2000 ਰੁਪਇਆ, 500 ਰੁਪਇਆ ਸਿਲੰਡਰ ਦੇਣ ਦਾ ਵਾਅਦਾ ਕਰ ਰਹੀ ਹੈ congress, ਲੱਗਦਾ ਕੋਈ ਫਾਇਦਾ ਹੋਏਗਾ congress ਨੂੰ ਇਸ ਦਾ?
congress ਨੇ ਜਿਹੜਾ ਮੈਨੀਫੈਸਟੋ ਜਾਰੀ ਕੀਤਾ, ਇਹ ਉਹੀ ਹੈ ਜਦੋਂ ਹਿਮਾਚਲ 'ਚ ਇਲੈਕਸ਼ਨ ਹੋਏ ਸੀ ਇਹਨਾਂ ਨੇ ਕੀਤਾ ਸੀ।
ਉਹੀ ਚੱਕ ਲਿਆਂਦਾ।
ਸਰਕਾਰ ਉਹੀ ਚੱਕ ਲਿਆਂਦਾ, ਸਰਕਾਰ ਬਣ ਗਈ।
ਹੂੰ
ਹਾਲਤ ਦੇਖ ਲਓ ਹਿਮਾਚਲ ਦੇ ਵਿੱਚ।
ਹੂੰ
ਮੁੱਖ ਮੰਤਰੀ ਕਹਿ ਰਿਹਾ ਮੇਰੇ ਕੋਲ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ ਹੈ, ਪੈਸੇ ਨਹੀਂ ਹੈ ਮੇਰੇ ਕੋਲ ਤਨਖਾਹਾਂ ਦੇਣ ਵਾਸਤੇ, ਪੈਨਸ਼ਨ ਦੇਣ ਵਾਸਤੇ ਪੈਸੇ ਨਹੀਂ ਹੈ ਮੇਰੇ ਕੋਲ, ਲੋਕਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ, ਲੋਕੀ ਬਿਜਲੀ ਦਾ ਬਿੱਲ ਨਹੀਂ ਦੇ ਪਾ ਰਹੇ।
ਹੂੰ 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 ਹੂੰ
ਇਹ congress ਦਾ ਇਲੈਕਸ਼ਨ ਤੋਂ ਪਹਿਲੇ ਚਿਹਰਾ ਹੋਰ ਹੈ, ਇਲੈਕਸ਼ਨ ਤੋਂ ਬਾਅਦ ਹੋਰ ਹੈ। ਕਿੱਥੇ ਰਾਹੁਲ ਗਾਂਧੀ?
ਹੂੰ
ਕਿਉਂ ਨਹੀਂ ਦਿੰਦਾ ਜਵਾਬ?
ਹੂੰ
ਕਿਉਂ ਨਹੀਂ ਮੱਲਿਕਾਰਜੁਨ ਖੜਗੇ ਦਿੰਦਾ ਜਵਾਬ? ਹਿਮਾਚਲ ਦੇ ਕਰਮਚਾਰੀਆਂ ਨੂੰ ਕਿਉਂ ਨਾ ਤਨਖਾਹ ਮਿਲੇ?
ਹੂੰ
ਹਰਿਆਣਾ ਦਾ ਬੱਚਾ ਬੱਚਾ ਵੋਟ ਪਾਉਣ ਤੋਂ ਪਹਿਲੇ ਹਰਿਆਣਾ ਦੇ ਹਿਮਾਚਲ ਦੀ ਸਰਕਾਰ ਦੀ ਹਾਲਤ ਆਪਣੇ ਧਿਆਨ 'ਚ ਰੱਖੇਗਾ।
ਹੂੰ ਹੂੰ
ਇਹ ਹੈ congress ਪਾਰਟੀ। ਇੱਥੇ ਕਹਿੰਦੇ ਮੱਲਿਕਾਰਜੁਨ ਖੜਗੇ ਕਿ ਮੈਂ ਇੱਥੇ ਨਸ਼ਾ ਬੰਦ ਕਰਾ ਦਿਆਂਗਾ, ਔਰ ਮੱਲਿਕਾਰਜੁਨ ਖੜਗੇ ਦੀ ਸਰਕਾਰ ਹਿਮਾਚਲ ਤੋਂ ਦਾ ਮੁੱਖ ਮੰਤਰੀ ਕਹਿੰਦਾ ਅਸੀਂ ਨਸ਼ਾ ਪੈਦਾ ਕਰਾਂਗੇ।
ਹੂੰ ਹੂੰ ਹੂੰ
ਇਹ ਦੋ ਮੂੰਹੀ ਸਰਕਾਰ ਹੈ, ਦੋ ਮੂੰਹਾ ਸੱਪ ਹੈ congress.
ਹਰਿਆਣੇ ਦੇ ਵਿੱਚ ਡਰੱਗ ਨਹੀਂ ਹੈ, ਬੰਦ ਹੈ ਇਸ ਸਮੇਂ, ਬਿਲਕੁਲ ਨਹੀਂ ਹੈ,
ਨਹੀਂ ਨਹੀਂ, ਅਸੀਂ ਰੋਕ ਰਹੇ ਹਾਂ, ਰੋਕੀ ਹੈ, ਰੋਕਾਂਗੇ ਵੀ।
ਹਜੇ ਹੈ।
ਮੈਂ congress ਦੀ ਗੱਲ ਕਰ ਰਿਹਾ।
ਹੂੰ
congress ਨੇ ਆਪਣੀ ਮੈਨੀਫੈਸਟੋ 'ਚ ਕਿਹਾ ਕਿ ਅਸੀਂ ਨਸ਼ਾ ਮੁਕਤ ਹਰਿਆਣਾ ਬਣਾਵਾਂਗੇ, ਔਰ ਹਿਮਾਚਲ 'ਚ ਤੁਸੀਂ ਨਸ਼ਾ ਪੈਦਾ ਕਰੋਗੇ ਤਾਂ ਕਿ ਸਾਰੇ ਹਲਕੇ ਦੇ ਵਿੱਚ, ਸਾਰੇ ਪ੍ਰਦੇਸ਼ਾਂ ਦੇ ਵਿੱਚ ਨਸ਼ੇੜੀ ਹੋ ਜਾਣ ਸਾਰੇ ਲੋਕ।
ਸਾਰੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ, ਮੁਕਾਬਲਾ ਕਿਸ ਨਾਲ ਮੰਨਦੇ ਹੋ?
ਦੇਖੋ, ਇੱਥੇ ਤੇ ਮੇਰਾ ਕਿਸੇ ਨਾਲ ਮੁਕਾਬਲਾ ਨਹੀਂ
ਹੂੰ
ਹੈ। ਇੱਥੇ ਤੇ congress ਦੇ ਦੋ ਬੰਦੇ ਖੜੇ ਨੇ,
ਹੂੰ
ਇੱਕ ਅਸਲੀ congress, ਇੱਕ ਨਕਲੀ congress.
ਹੂੰ
ਉਹ ਤੇ ਆਪਸ ਵਿੱਚ ਲੜ ਰਹੇ ਨੇ ਇੱਕ ਦੂਜੇ ਨੂੰ ਅਸਲੀ ਨਕਲੀ ਸਿੱਧ ਕਰਨ ਵਾਸਤੇ। ਮੇਰਾ ਚੁਣਾਵ ਸਿੱਧਾ, ਮੈਂ ਤੇ ਕੰਮ ਕੀਤੇ ਨੇ, ਕੰਮਾਂ ਦੀ ਵੋਟ ਮੰਗ ਰਿਹਾ, ਆਪਣਾ ਹੱਕ ਮੰਗ ਰਿਹਾ।
ਭੁਪਿੰਦਰ ਹੁੱਡਾ ਕਹਿੰਦੇ ਕਿ ਜੇਕਰ ਸਾਡੀ congress ਦੀ ਸਰਕਾਰ ਆਈ, ਜਿਹੜੇ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ ਪੰਜਾਬ ਤੇ ਹਰਿਆਣਾ ਦੇ, ਰਾਹ ਖੋਲਾਂਗੇ, ਸਿੱਧਾ ਦਿੱਲੀ ਜਾਣ ਦੇਵਾਂਗੇ।
ਗੱਲ ਇਹ ਹੈ, ਗੱਲਾਂ ਮਾਰਨੀਆਂ ਬੜੀਆਂ ਆਸਾਨ ਹੈ, ਠੀਕ ਹੈ ਨਾ ਜੀ?
ਹੂੰ
ਇਹ ਭੁਪਿੰਦਰ ਸਿੰਘ ਹੁੱਡਾ ਜੀ ਦਾ ਆਪ ਪਾਰਟੀ ਨਾਲ ਰਾਸ਼ਟਰੀ ਸਤਰ ਤੇ ਸਮਝੌਤਾ ਹੈ।
ਹੂੰ
ਕਿਸਾਨ ਬੈਠੇ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਰਾਜ ਹੈ ਆਪ ਪਾਰਟੀ ਦਾ, ਉਠਵਾ ਦੇਣ ਕਿਸਾਨਾਂ ਨੂੰ, ਰਸਤਾ ਆਪੇ ਖੁੱਲ ਜਾਏਗਾ।
ਹੂੰ ਹੂੰ ਹੂੰ
ਕੀ ਕਰਨਾ ਉਹਦੇ ਵਿੱਚ?
ਹੂੰ
ਖੁਲਵਾ ਦੋ ਨਾ, ਕਿੰਨੇ ਰੋਕਿਆ? ਐਨੇ ਮਹੀਨੇ ਹੋ ਗਏ, ਤੁਸੀਂ ਜਾ ਕੇ ਨਹੀਂ ਦੇਖਿਆ ਉੱਥੇ, ਨਾ ਪੰਜਾਬ ਦੇ ਮੁੱਖ ਮੰਤਰੀ ਨੇ ਜਾ ਕੇ ਦੇਖਿਆ।
ਹੂੰ ਹੂੰ
ਉਠਵਾ ਦੋ, ਰਸਤਾ ਖੁੱਲ ਜਾਏਗਾ।
ਤੁਸੀਂ ਮੰਨਦੇ ਹੋ ਉਹਨਾਂ ਨੂੰ ਕਿਸਾਨ? ਤੁਹਾਡੇ ਲੀਡਰ ਤਾਂ ਉਹਨਾਂ ਨੂੰ ਕਹਿੰਦੇ ਨੇ ਵੀ ਕਿਸਾਨ ਹੀ ਨਹੀਂ ਹੈ, ਉਹ ਤਾਂ ਮਖੌਟਾ ਪਾ ਕੇ ਬੈਠੇ ਨੇ।
ਦੇਖੋ, ਐਸਾ ਹੈ, ਮੈਂ ਤੇ ਕੋਈ ਜਾ ਕੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਨਹੀਂ।
ਹੂੰ
ਉਹ ਕਹਿ ਰਹੇ ਨੇ ਕਿਸਾਨ ਹੈ ਤਾਂ ਕਿਸਾਨ ਹੈ, ਤੇ ਜੋ ਵੀ ਹੈ ਇਹ ਪੰਜਾਬ ਸਰਕਾਰ ਨੇ ਦੇਖਣਾ, ਮੈਨੂੰ ਨਹੀਂ ਪਤਾ ਕੌਣ ਹੈ।
ਹੂੰ ਹੂੰ
ਵੈਸੇ ਲੋਕੀ ਦੱਸ ਹੀ ਰਹੇ ਨੇ ਕਿ congress ਪਾਰਟੀ ਨੇ ਆਪਣੇ ਬੰਦੇ ਬਿਠਾਏ ਦੇ ਨੇ, ਆਪ ਪਾਰਟੀ ਨੇ ਆਪਣੇ ਬੰਦੇ ਬਿਠਾਏ ਦੇ ਨੇ, ਵਿਪਕਸ਼ ਨੇ ਆਪਣੇ ਬੰਦੇ ਬਿਠਾਏ ਦੇ ਨੇ, ਪਰ ਮੈਂ ਤੇ ਜਿਸ ਚੀਜ਼ ਦੇਖੀ ਨਹੀਂ, ਮੈਂ ਉਸ ਤੇ ਬਿਆਨ ਨਹੀਂ ਕਰਦਾ ਕਦੇ ਵੀ।
ਹੂੰ ਕਿਸਾਨਾਂ ਦੇ MSP ਦੀ ਚਰਚਾ ਹੁੰਦੀ ਹੈ, ਕਿੰਨੇ ਫਸਲਾਂ ਤੇ MSP ਦਿੰਦਾ ਹਰਿਆਣੇ ਦੇ ਵਿੱਚ ਸਰਕਾਰ ਦਿੰਦੀ?
ਦੇਖੋ, ਹਰਿਆਣਾ ਦੇਸ਼ ਦਾ ਪਹਿਲਾ ਰਾਜ ਹੈ
ਹੂੰ
ਜਿਹੜਾ ਸਾਰੀਆਂ ਫਸਲਾਂ ਤੇ MSP ਦਿੰਦਾ। ਅਸੀਂ 24 ਫਸਲਾਂ ਤੇ MSP ਦਿੰਦੇ ਹਾਂ।
ਹੂੰ ਹੂੰ
congress ਦੀ ਇੱਕ ਸਰਕਾਰ ਦੱਸ ਦਿਓ, ਇੱਕ ਸਰਕਾਰ ਦੱਸੇ ਭੁਪਿੰਦਰ ਸਿੰਘ ਹੁੱਡਾ।
ਹੂੰ ਹੂੰ ਉਹ ਫਿਰ ਫਾਡੀ ਕਹੀ ਜਾਂਦੇ ਨੇ, ਕਹਿੰਦੇ ਹਰਿਆਣਾ ਨੂੰ ਤਾਂ ਫਾਡੀ ਬਣਾਤਾ bjp ਨੇ, ਤੇ ਤੁਸੀਂ ਕਹਿੰਦੇ 24 ਫਸਲਾਂ ਤੇ MSP ਦੇ ਰਹੇ ਸੀ, ਫਿਰ ਵੀ ਫਾਡੀ ਕਹੀ ਜਾਂਦੇ ਨੇ ਫਿਰ ਉਹ।
ਕਿਉਂ? ਹਾਂ, ਉਹਨਾਂ ਨੇ ਕਹਿਣ ਦੇ ਨਾਲ ਥੋੜਾ ਹਰਿਆਣਾ ਜਿੰਦਾ, ਹਰਿਆਣਾ ਆਪਣੇ ਦਮ ਨਾਲ ਜਿੰਦਾ।
ਹੂੰ ਹੂੰ ਕੰਗਣਾ ਰਣੌਤ ਦੇ ਬਿਆਨਾਂ ਦੇ ਨਾਲ ਸਹਿਮਤ ਹੋ? ਕੰਗਣਾ ਰਣੌਤ ਦਾ ਬਿਆਨ ਆਇਆ, ਕਹਿੰਦੇ ਕਿ ਦੁਬਾਰੇ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ।
ਨਹੀਂ, ਮੈਂ ਦੇਖੇ ਐਸਾ ਹੈ, ਮੈਂ ਕੋਈ ਕਿਸੇ ਇੰਡੀਵਿਜੂਅਲ ਦੇ ਬਿਆਨ ਦੇ ਉੱਤੇ ਕਦੀ ਪ੍ਰਤੀਕਿਰਿਆ ਨਹੀਂ ਦਿੰਦਾ। ਉਹਨਾਂ ਨੇ ਕਿਸ ਹਾਲਾਤ 'ਚ ਦਿੱਤੇ ਨੇ, ਕਿਉਂ ਦਿੱਤੇ ਨੇ, ਉਹੀ ਐਕਸਪਲੇਨ ਕਰ ਸਕਦੇ ਹੈ।
ਹੂੰ aam aadmi party ਨੂੰ ਮੁਕਾਬਲੇ 'ਚ ਮੰਨਦੇ ਹੋ? ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ aam aadmi party ਤੋਂ ਬਿਨਾਂ, ਉਸ ਦੇ ਗੱਠਜੋੜ ਤੋਂ ਬਿਨਾਂ ਹਰਿਆਣੇ 'ਚ ਸਰਕਾਰ ਨਹੀਂ ਬਣਨੀ।
ਆਮ ਆਦਮੀ ਨਾਮ ਦੀ ਪਾਰਟੀ ਖਤਮ ਹੋ ਚੁੱਕੀ ਹੈ।
ਹੂੰ
ਇਹ ਪੈਦਾ ਹੋਈ ਸੀ ਧੋਖੇ ਨਾਲ। ਅੰਨਾ ਹਜ਼ਾਰੇ ਦਾ ਜਦੋਂ ਅੰਦੋਲਨ ਚੱਲ ਰਿਹਾ ਸੀ ਭ੍ਰਸ਼ਟਾਚਾਰ ਦੇ ਖਿਲਾਫ, ਕੁਝ ਸ਼ਰਾਰਤੀ ਔਰ ਬੇਈਮਾਨ ਲੋਕ ਉਹਦੇ 'ਚ ਮਿਲ ਗਏ ਸੀ। ਉਹ ਉਹਦੀ ਆੜ ਦੇ ਵਿੱਚ, ਉਹ ਤਾਂ ਬਜ਼ੁਰਗ ਆਦਮੀ ਸੀ, ਉਹਨਾਂ ਨੇ ਤਾਂ ਕੁਝ ਲੈਣਾ ਨਹੀਂ ਸੀ ਔਰ ਨਾ ਹੀ ਉਹਨਾਂ ਦੇ ਏਜੰਡੇ ਦੇ ਵਿੱਚ ਕੋਈ ਪੋਲੀਟੀਕਲ ਪਾਰਟੀ ਬਣਾਉਣਾ ਸੀ। ਕੁਝ ਬਦਮਾਸ਼ ਬੰਦੇ ਵਿੱਚ ਵੜ ਗਏ, ਉਹਨਾਂ ਨੇ ਉਹਦੀ ਆੜ ਦੇ ਵਿੱਚ ਆਪਣੀ ਪਾਰਟੀ ਬਣਾ ਲਈ। ਬੜੀਆਂ ਬੜੀਆਂ ਗੱਲਾਂ ਕਹੀਆਂ ਕਿ ਜਿਹੜਾ ਭ੍ਰਸ਼ਟਾਚਾਰੀ ਹੋਏ ਉਹਦੇ ਖਿਲਾਫ ਇਹ ਕਰਨਾ ਚਾਹੀਦਾ, ਅਸੀਂ ਭ੍ਰਸ਼ਟਾਚਾਰ ਖਤਮ ਕਰਾਂਗੇ। ਕੋਈ ਐਸਾ ਆਰੋਪ ਨਹੀਂ ਹੈ ਜਿਹੜਾ ਇਹਨਾਂ ਦੇ ਖਿਲਾਫ ਨਹੀਂ ਲੱਗਾ। ਔਰ ਜੇਲ੍ਹਾਂ ਦੇ ਵਿੱਚ ਰਹਿ ਰਹਿ ਕੇ ਆਏ ਨੇ ਸਾਰੇ ਮੰਤਰੀ, ਹੁਣ ਬੇਲ ਤੇ ਬਾਹਰ ਆਏ ਨੇ। ਬੇਲ ਹੋਣ ਦਾ ਮਤਲਬ ਅਪਰਾਧ ਮੁਕਤ ਹੋਣਾ ਨਹੀਂ ਹੁੰਦਾ। ਬੇਲ ਹੋਈ ਹੈ, ਜੁਰਮ ਉੱਥੇ ਦਾ ਉੱਥੇ, ਕੋਰਟ ਫੈਸਲਾ ਕਰ ਰਹੀ ਹੈ। ਤੇ ਇਹਨਾਂ ਦਾ ਪੋਲ ਖੁੱਲ ਚੁੱਕੀ ਹੈ। ਦਿੱਲੀ ਦੇ ਵਿੱਚ ਜਿੱਥੇ ਇਸ ਪਾਰਟੀ ਦਾ ਜਨਮ ਹੋਇਆ ਸੀ, ਉੱਥੇ ਲੋਕ ਸਭਾ ਦੀਆਂ ਚੋਣਾਂ 'ਚ 7 ਦੀਆਂ 7 ਸੀਟਾਂ ਹਾਰੀ ਆਪ ਪਾਰਟੀ। aam aadmi party ਦਾ ਦੀਆ ਬੁਝ ਚੁੱਕਾ ਹੈ। ਬੁੱਝੇ ਹੋਏ ਦੀਏ ਨਾਲ ਹੋਰ ਦੀਏ ਨਹੀਂ ਜਲਾਏ ਜਾ ਸਕਦੇ।
ਤੁਹਾਡਾ ਵੱਖਰਾ ਅੰਦਾਜ਼ ਹੁੰਦਾ ਏ, ਦਬੰਗ ਅੰਦਾਜ਼ ਰਿਹਾ, ਤੁਹਾਡੇ ਅੰਦਾਜ਼ ਦੇ ਨਾਲ ਲੋਕ ਤੁਹਾਨੂੰ ਜਾਣਦੇ ਨੇ। ਉਹਦਾ ਕਿੰਨਾ ਫਾਇਦਾ ਹੋਇਆ ਅਫਸਰਸ਼ਾਹੀ ਦੇ ਵਿੱਚ, ਕਿੰਨਾ ਕੁ ਕੰਮ ਕਰਾਉਣ ਦੇ ਵਿੱਚ ਕਾਮਯਾਬ ਰਹੇ ਹੋ? ਕਈ ਵਾਰ ਦੇਖਿਆ ਜਦੋਂ ਜਨਤਾ ਦਰਬਾਰ ਲੱਗਦਾ, ਨਾਲ ਦੀ ਨਾਲ ਤੁਸੀਂ ਕਾਰਵਾਈ ਕਰਦੇ ਹੋ ਅਫਸਰ ਦੇ ਵੀ, ਤਾਂ ਇੱਥੇ ਕੁਤਾਹੀ ਕੀਤੀ ਹੈ ਵੀ ਚੱਲ ਘਰ ਨੂੰ, ਛੁੱਟੀ ਹੈ ਤੇਰੀ।
ਦੇਖੋ, ਜਨਤਾ ਦਰਬਾਰ ਮੈਂ ਲਗਾਉਂਦਾ ਸੀ, 300-300 ਕਿਲੋਮੀਟਰ ਤੋਂ ਲੋਕੀ ਚੱਲ ਕੇ ਆਉਂਦੇ ਸੀ, 5-5, 6-6 ਹਜ਼ਾਰ ਬੰਦਾ ਆਉਂਦਾ ਸੀ। ਰਾਤੀ 2:30-2:30 ਵਜੇ ਤੱਕ ਬੈਠ ਕੇ ਮੈਂ ਲੋਕਾਂ ਦੇ ਮਸਲੇ ਹੱਲ ਕੀਤੇ ਨੇ। ਇਹ ਲੋਕਾਂ ਕੋਲੋਂ ਪੁੱਛੋ ਕਿ 300 ਕਿਲੋਮੀਟਰ ਤੋਂ ਰਸਤੇ 'ਚ ਕਈ ਮੰਤਰੀ ਹੋਣੇ, ਕਈ MLA ਹੋਣੇ, ਕਈ MP ਹੋਣੇ, ਕਈ ਅਫਸਰ ਹੋਣੇ, ਕਈ ਕਮਿਸ਼ਨਰ ਹੋਣੇ, ਕਈ DIG ਹੋਣੇ, ਉਹ ਸਾਰਿਆਂ ਨੂੰ ਛੱਡ ਕੇ ਮੇਰੇ ਕੋਲ ਹੀ ਕਿਉਂ ਆਉਂਦੇ ਸੀ? ਮੈਂ ਬੁਲਾਉਂਦੇ ਤਾਂ ਨਹੀਂ ਸੀ, ਮੈਂ ਕਦੀ ਸੱਦੇ ਨਹੀਂ, ਮੈਂ ਕਦੇ ਐਡਵਰਟਾਈਜ਼ਮੈਂਟ ਨਹੀਂ ਕੀਤੀ। ਕਿਉਂ ਆਉਂਦੇ ਸੀ? ਲੋਕਾਂ ਕੋਲੋਂ ਪੁੱਛੋ।
ਅੰਦਾਜ਼ ਇਹੀ ਰਹਿਣ ਵਾਲਾ ਅਗਲੇ ਸਾਲ ਵੀ ਇਹੀ ਅੰਦਾਜ਼ ਰਹਿਣ ਵਾਲਾ?
ਮੈਂ ਤੇ ਐਦਾਂ ਹੀ ਸੀ, ਐਦਾਂ ਹੀ ਹਾਂ ਔਰ ਐਦਾਂ ਹੀ ਰਹਾਂਗਾ।
ਕਿੰਨੀ ਲੀਡ ਰਹਿਣ ਵਾਲੀ ਹੈ ਪਿਛਲੇ ਵਾਰ ਦੇ ਨਾਲੋਂ ਇਸ ਵਾਰ?
ਦੇਖੋ, ਮੈਂ ਇੱਕ ਚੀਜ਼ ਜਾਣਦਾ ਔਰ ਇੱਕ ਇਤਿਹਾਸ ਵੀ ਹੈ। ਹਰਿਆਣੇ ਦੇ ਲੋਕ ਬਹੁਤ ਸਿਆਣੇ ਆ। ਹਰਿਆਣਾ 'ਚ ਅੱਜ ਤੱਕ ਉਸੇ ਪਾਰਟੀ ਦੀ ਸਰਕਾਰ ਬਣੀ ਹੈ ਜਿਹਦੀ ਕੇਂਦਰ 'ਚ ਹੁੰਦੀ ਹੈ, ਔਰ ਕੇਂਦਰ 'ਚ ਹੁਣ bjp ਦੀ ਸਰਕਾਰ ਹੈ। ਇੱਥੇ ਵੀ bjp ਦੀ ਸਰਕਾਰ ਬਣੇਗੀ, bjp ਦਾ ਮੁੱਖ ਮੰਤਰੀ ਬਣੇਗਾ।
ਕੁਝ ਲੋਕ ਵਿਰੋਧ ਵੀ ਕਰ ਰਹੇ ਨੇ ਕਿਸਾਨਾਂ ਦੇ ਨਾਂ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਮਨਾਵੋਗੇ ਉਹ ਰੁੱਸੇ ਹੋਏ ਲੋਕਾਂ ਨੂੰ? ਉਹ ਵੀ ਕਾਫੀ ਵੋਟ ਬੈਂਕ ਆ ਹਰਿਆਣੇ 'ਚ।
ਉਹ ਮੇਰੀ ਗੱਲ ਸੁਣੋ, ਮੈਂ ਗੱਲਾਂ ਕਰਨਾ ਅੰਕੜਿਆਂ ਦੇ ਨਾਲ। ਹੁਣੇ ਲੋਕ ਸਭਾ ਦਾ ਚੋਣਾਂ ਹੋਈਆਂ, ਤੁਸੀਂ ਕਿਸੇ ਬੂਥ ਦਾ ਚੁੱਕ ਲਓ ਜਿੱਥੇ 100% ਕਿਸਾਨ ਹੋਣ, ਉੱਥੋਂ ਵੀ ਅਸੀਂ ਜਿੱਤੇ ਹਾਂ, ਉੱਥੋਂ ਵੀ ਸਾਨੂੰ ਵੋਟਾਂ ਪਈਆਂ। ਠੀਕ ਹੈ, ਮੁੱਦੇ ਹੁੰਦੇ ਆ, ਮੈਂ ਮੰਨਦਾ ਮੁੱਦੇ ਹੋਣਗੇ। ਇੱਕ ਪ੍ਰਜਾਤਾਂਤਰਿਕ ਸਰਕਾਰ ਦੇ ਮੁੱਦੇ ਹੁੰਦੇ ਵੀ ਹੈ, ਉਹਨਾਂ ਨੂੰ ਚੁੱਕਣ ਦਾ ਹੱਕ ਵੀ ਹੈਗਾ, ਪਰ ਇਹ ਨਹੀਂ ਕਿ ਸਾਰੇ ਦੇ ਸਾਰੇ ਉਹਨਾਂ ਦੇ ਨਾਲ ਹੀ ਹੋ ਗਏ ਨੇ। ਲੋਕੀ ਆਪਣੇ ਖੁੱਲੇ ਦਿਮਾਗ ਦੇ ਨਾਲ ਸੋਚਦੇ ਨੇ ਔਰ ਖੁੱਲੇ ਦਿਮਾਗ ਨਾਲ ਕੰਮ ਕਰਦੇ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਹਰਿਆਣਾ ਦੇ ਦਬੰਗ ਲੀਡਰ anil vij ਸਾਡੇ ਨਾਲ ਸੀ, ਜਿਨ੍ਹਾਂ ਨੇ ਬੜੀ ਹੀ ਬੇਬਾਕੀ ਦੇ ਨਾਲ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ, ਨਾਲ ਦੀ ਨਾਲ ਸਾਫ਼ ਕਰ ਦਿੱਤਾ ਕਿ ਹਰਿਆਣਾ ਦੇ ਵਿੱਚ ਇੱਕ ਵਾਰ ਫਿਰ BJP ਦੀ ਸਰਕਾਰ ਬਣਨ ਜਾ ਰਹੀ ਆ ਤੇ ਇਹਨਾਂ ਨੇ ਵੀ ਦਾਅਵਾ ਕਰ ਦਿੱਤਾ ਕਿ ਸਾਡੀ ਵੀ ਲੀਡ ਇਸ ਵਾਰ ਪਿਛਲੇ ਵਾਰ ਨਾਲੋਂ ਵੀ ਜ਼ਿਆਦਾ ਹੋਵੇਗੀ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, rozana spokesman TV, Ambala Cantt, Haryana.